ਹੁਣ ਸੁੱਤਾ ਬੰਦਾ ਜਿਹੜਾ ਹੈਗਾ, ਉਹ ਸਰੀਰਕ ਤੌਰ ਤੇ ਭਾਵੇਂ ਸੁੱਤਾ ਹੈ, ਪਰ ਮਾਨਸਿਕ ਤੌਰ ਤੇ ਜਾਗ ਰਿਹਾ ਹੁੰਦਾ ਉਹ। ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਸੁੱਤਾ ਬੰਦਾ ਸੁਪਨੇ ਲੈਂਦਾ, ਸੁਪਨਿਆਂ ਵਿੱਚ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਉਹ ਘੁੰਮ ਕੇ ਆਉਂਦਾ। ਕਈ ਵਾਰੀ ਬੱਦਲਾਂ 'ਚ ਘੁੰਮ ਰਿਹਾ, ਕਈ ਕਈ ਮੌਕੇ ਪਹਾੜਾਂ 'ਚ ਘੁੰਮ ਰਿਹਾ, ਹੋਰ ਪਤਾ ਨਹੀਂ ਐਸੀ ਐਸੀ ਦੁਨੀਆ ਦੇ ਵਿੱਚ ਜਾ ਕੇ ਘੁੰਮਦਾ ਆ ਜਿਹੜੀ ਆਪਾਂ ਕਿਤੇ ਦੇਖੀ ਵੀ ਨਹੀਂ ਹੁੰਦੀ। ਉਹ ਆਪਣੀ ਚੇਤਨ ਸ਼ਕਤੀ ਜਿਹੜੀ ਹੈਗੀ ਉਸ ਵੇਲੇ ਇੰਨੀ ਕੁ ਤੇਜ਼ ਹੁੰਦੀ ਆ ਕਿ ਆਪਣੀ ਵਿਚਾਰ ਸ਼ਕਤੀ ਨੂੰ ਬਹੁਤ ਪਰਾਂ ਤੋਂ ਪਰਾਂ ਲੈ ਜਾਂਦੀ ਹੈ। ਆਪਾਂ ਇਸ ਲੋਕ ਦੀ ਗੱਲ ਕਰਦੇ ਹਾਂ, ਸਾਡੇ ਗ੍ਰੰਥ ਵੀ ਇਸ ਲੋਕ ਦੀ ਗੱਲ ਕਰਦੇ ਆ, ਪਰ ਕਿਤੇ ਕਿਤੇ ਜ਼ਿਕਰ ਆਂਦਾ ਪਰਲੋਕ। ਉਹ ਪਰਲੋਕ ਕੀ ਹੈ? ਜਿਹਨੂੰ ਅੱਜ ਦੀ ਸਾਇੰਸ ਜਿਹੜੀ ਹੈਗੀ ਹੈ ਮਲਟੀਵਰਸ ਦਾ ਨਾਮ ਦਿੰਦੀ ਹੈ। ਆਪਾਂ ਸਿਰਫ ਇੱਕ ਵਰਸ ਦੇ ਵਿੱਚ ਜੀ ਰਹੇ ਹਾਂ, ਮਤਲਬ ਕਿ ਜੇ ਮੈਂ ਇਸ ਜਗ੍ਹਾ ਤੇ ਬੈਠਾ ਤਾਂ ਇਹ ਮੇਰਾ ਇੱਕ ਵਰਸ ਹੈ, ਜਿੱਥੇ ਤੁਸੀਂ ਸਾਹ ਲੈ ਰਹੇ ਹੋ, ਮੈਂ ਸਾਹ ਲੈ ਰਿਹਾ, ਹੋਰ ਦੀਨ ਦੁਨੀਆ, ਜਨਤਾ, ਪਸ਼ੂ ਪੰਛੀ ਜਿਹੜੇ ਹੈਗੇ ਸਾਹ ਲੈ ਰਹੇ ਨੇ, ਪਰ ਇਹ ਸਿਰਫ ਇੱਕ ਵਰਸ ਹੈ। ਜਦੋਂ ਆਪਾਂ ਮਲਟੀਵਰਸ ਦੀ ਗੱਲ ਕਰਦੇ ਹਾਂ ਤਾਂ ਆਪਣੇ ਇੱਕ ਪੈਰਲਲ ਦੁਨੀਆ ਹੋਰ ਵੀ ਚੱਲਦੀ ਪਈ ਹੈ, ਜਾਂ ਇੱਕ ਦੁਨੀਆ ਨਹੀਂ ਕਹੂੰਗਾ, ਬਹੁਤ ਸਾਰੀਆਂ ਦੁਨੀਆਵਾਂ ਜਿਹੜੀਆਂ ਹੈਗੀਆਂ ਪੈਰਲਲ ਚੱਲਦੀਆਂ ਪਈਆਂ।